ਸਰ ਜੀ, ਮੈਨੂੰ ਓਟੀ ਦੇ ਵਿੱਚੋਂ ਜਵਾਬ ਦੇ ਦਿੱਤਾ ਸੀ ਕਿ ਇਹ ਬੱਚਾ ਨਹੀਂ ਬਚੇਗਾ, ਲੈ ਜਾਓ। ਮਤਲਬ ਇੰਨਾ ਵੱਡੇ ਵੱਡੇ ਆਪਰੇਟ ਹੋਏ ਆ, ਇਹਨਾਂ ਨੇ ਇੱਥੇ ਤੱਕ ਪਹੁੰਚਾ ਤਾ ਜੀ ਮੈਨੂੰ। ਮੈਂ ਹਾਲੀ ਤੱਕ ਵੀ ਇਹ ਬੱਚਾ ਠੀਕ ਨਹੀਂ ਹੈਗਾ, ਰੋਜ਼ ਕੰਮ ਛੱਡੀ ਬੈਠਾ ਜੀ, ਮੈਂ ਘਰੇ ਹੀ ਵਿਹਲਾ ਬੈਠਿਆ। ਮੈਂ ਘਰੇ ਹੀ ਵਿਹਲਾ ਬੈਠਿਆ ਜੀ, ਮੈਂ ਰੇਹੜੀ ਚਲਾਉਂਦਾ, ਇੱਕ ਮਜ਼ਦੂਰੀ ਕਰਦਾ ਜੀ ਮੈਂ।
ਪਟਿਆਲੇ ਜ਼ਿਲ੍ਹੇ ਦੇ ਪਿੰਡ ਸੀਲ ਵਿੱਚ ਖੜ੍ਹੇ ਹਾਂ ਅਤੇ ਇੱਕ ਇਹੋ ਜਿਹੇ ਘਰ ਦੇ ਬਾਹਰ ਖੜ੍ਹੇ ਹਾਂ ਜਿੱਥੇ ਇੱਕ ਬੱਚਾ ਬ੍ਰੇਨ ਟਿਊਮਰ ਨਾਲ ਜੂਝ ਰਿਹਾ। ਇਹ ਭਿਆਨਕ ਬਿਮਾਰੀ ਦਾ ਸ਼ਿਕਾਰ ਅਤੇ ਪਰਿਵਾਰ ਜੋ ਹਾਲਾਤਾਂ ਤੋਂ ਗੁਜ਼ਰ ਰਿਹਾ ਉਹ ਪਰਿਵਾਰ ਹੀ ਜਾਣ ਸਕਦਾ। ਅਤੇ ਪਰਿਵਾਰ ਨਾਲ ਗੱਲ ਕਰਦੇ ਹਾਂ ਅਤੇ ਜਾਣਦੇ ਹਾਂ ਕਿ ਉਹ ਇਸ ਸਾਰੀ ਮੁਸੀਬਤ ਵਿੱਚ ਕਿਵੇਂ ਜੂਝ ਰਹੇ ਨੇ ਅਤੇ ਇਸ ਇਸ ਦੇ ਚੱਲਦਿਆਂ ਉਹਨਾਂ ਲ- ਲਈ ਕੋਈ ਮਦਦ ਦਾ ਹੱਥ ਅੱਗੇ ਆਇਆ ਜਾਂ ਨਹੀਂ ਆਇਆ ਅਤੇ ਕਿੰਨੇ ਕੁ ਪਰੇਸ਼ਾਨ ਨੇ ਉਹ ਅਤੇ ਉਹਨਾਂ ਦਾ ਬੱਚਾ ਕਿਹੜੇ ਹਾਲਾਤਾਂ ਵਿੱਚੋਂ ਗੁਜ਼ਰ ਰਿਹਾ। ਬੇਟੇ ਨੂੰ ਇਹ ਜੋ ਸਭ ਪ੍ਰੋਬਲਮ ਆਈ, ਇਹ ਕਿਵੇਂ ਆਈ ਅਤੇ ਉਸ ਤੋਂ ਬਾਅਦ ਕਿਵੇਂ ਕਿਵੇਂ ਤੁਸੀਂ ਕਿੱਥੇ ਕਿੱਥੇ ਇਲਾਜ ਲਈ ਭੱਜ ਦੌੜ ਕੀਤੀ ਅਤੇ ਹੁਣ ਕੀ ਸਭ?
ਸਰ ਜੀ, ਮੈਨੂੰ ਓਟੀ ਦੇ ਵਿੱਚੋਂ ਜਵਾਬ ਦੇ ਦਿੱਤਾ ਸੀ ਕਿ ਇਹ ਬੱਚਾ ਨਹੀਂ ਬਚੇਗਾ, ਲੈ ਜਾਓ। ਮਤਲਬ ਇੰਨਾ ਵੱਡੇ ਵੱਡੇ ਆਪਰੇਟ ਹੋਏ ਆ, ਇਹਨਾਂ ਨੇ ਇੱਥੇ ਤੱਕ ਪਹੁੰਚਾ ਤਾ ਜੀ ਮੈਨੂੰ। ਮੈਂ ਹਾਲੀ ਤੱਕ ਵੀ ਇਹ ਬੱਚਾ ਠੀਕ ਨਹੀਂ ਹੈਗਾ, ਰੋਜ਼ ਕੰਮ ਛੱਡੀ ਬੈਠਾ ਜੀ, ਮੈਂ ਘਰੇ ਹੀ ਵਿਹਲਾ ਬੈਠਿਆ। ਛੇ ਮਾਰਚ ਤੋਂ ਮੈਂ ਘਰੇ ਹੀ ਵਿਹਲਾ ਬੈਠਿਆ ਜੀ, ਮੈਂ ਰੇਹੜੀ ਚਲਾਉਂਦਾ, ਇੱਕ ਮਜ਼ਦੂਰੀ ਕਰਦਾ ਜੀ ਮੈਂ। ਅਤੇ ਕੋਈ ਮੇਰੀ ਸੰਸਥਾ ਹੋਵੇ ਤਾਂ ਮਦਦ ਕਰਦੇ ਤਾਂ ਅੱਛੀ ਗੱਲ ਹੈ ਜੀ, ਉਹਨਾਂ ਦਾ ਮੈਂ ਧੰਨਵਾਦੀ ਹੋਵਾਂਗਾ ਜੀ।
ਹੁਣ ਤੱਕ ਕੋਈ ਸਿੱਖ ਸੰਸਥਾ ਨਹੀਂ ਆਈ ਤੁਹਾਡੇ ਕੋਲ ਜਾਂ ਕਿਸੇ ਨੇ ਅ, ਮਦਦ ਦੀ ਕੋਸ਼ਿਸ਼ ਕੀਤੀ ਹੋਵੇ ਤੁਹਾਡੇ ਤੱਕ ਪਹੁੰਚ ਕਰਨ ਦੀ, ਜਾਂ ਤੁਸੀਂ ਗਏ ਹੋਵੋ ਕਿਸੇ ਕੋਲ ਮਦਦ ਮੰਗਣ?
ਨਹੀਂ ਸਰ, ਮੈਂ ਤਾਂ ਮੇਰੇ ਕੋਈ ਮਿੱਤਰ ਪਿਆਰੇ ਜਿਹੜੇ ਸਿੱਖ ਸੰਸਥਾ, ਉਹਨਾਂ ਨੇ ਮਤਲਬ ਜਿਹੜੇ ਮਿੱਤਰ ਪਿਆਰੇ ਸਿੱਖ ਸਰਦਾਰ ਭਾਈ ਸਾਹਿਬ, ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਵਧੀਆ ਕੀਤੀ ਹੈ ਹੈਲਪ, ਕਾਫੀ ਕੀਤੀ ਹੈ ਪਹਿਲਾਂ। ਅਤੇ
ਤੁਸੀਂ ਕਿੱਥੇ ਕਿੱਥੇ ਇਲਾਜ ਚੱਲ ਰਿਹਾ ਤੁਹਾਡੇ ਬੇਟੇ ਦਾ, ਜਾਂ ਹੁਣ ਤੱਕ ਤੁਸੀਂ ਕਿੱਥੇ ਕਿੱਥੇ ਗਏ ਹੋ ਇਲਾਜ ਲਈ ਬੇਟੇ ਦੇ ਕਿ ਬੇਟਾ ਠੀਕ ਹੋ ਜਾਏ ਤੁਹਾਡਾ?
ਅਸੀਂ ਜੀ ਪੀ ਜੀ ਆਈ ਗਏ, ਪੀ ਜੀ ਆਈ ਤੋਂ ਦਿੱਲੀ ਜੀ ਬੀ ਪੰਥ ਗਏ ਜੀ, ਜੀ ਬੀ ਪੰਥ ਤੋਂ ਯੂ ਐਸ ਏ ਵੀ ਭੇਜੇ ਉਹਦੇ ਕਾਗਜ਼ ਜੀ। ਫਿਰ ਦੁਬਾਰਾ ਅਸੀਂ ਪੀ ਜੀ ਆਈ ਵਾਪਸ ਆ ਗਏ ਅਤੇ ਉਹਦੀ ਕੋਈ ਰੋਬੋਟ ਸਰਜਰੀ, ਕੋਈ ਗਾਮਾ ਨਾਈਫ, ਕੋਈ ਕੁਛ ਨਹੀਂ ਬਣ ਸਕਿਆ ਜੀ, ਕਿਉਂਕਿ ਆਪਰੇਟ 'ਤੇ ਉਹ ਬੱਚੇ ਨੇ ਬਚਣਾ ਨਹੀਂ ਸੀਗਾ ਜੀ। ਹੁਣ ਵੀ ਸਾਨੂੰ ਓ ਟੀ ਦੇ ਵਿੱਚੋਂ ਜਵਾਬ ਦੇ ਦਿੱਤਾ ਸੀਗਾ, ਪਰ ਫਿਰ ਵੀ ਉਹ ਮਾਲਕ ਵੱਡਾ ਜੀ, ਉਹ ਬੱਚਾ ਬਚ ਕੇ ਆ ਗਿਆ ਜੀ।
ਬੱਚਾ ਤੁਹਾਡਾ ਇਸ ਹਾਲਾਤ 'ਚ ਇਕੱਲਾ ਜਾਂਦਾ ਸੀ ਸਕੂਲ?
ਨਹੀਂ ਜੀ, ਉਹਦੀ ਮੰਮੀ ਨਾਲ ਜਾਂਦੀ ਸੀ, ਸਾਨੇ ਪੀ ਜੀ ਆਈ ਤੋਂ ਲਿਖਾ ਕੇ ਲਿਆ ਵਾ ਜੀ। ਉਹਦੀ ਮੰਮੀ ਨਾਲ ਸਾਈਡ 'ਚ ਬਹਿੰਦੀ ਸੀਗੀ ਜੀ।
ਕਿੰਨੇ ਸਮੇਂ ਤੋਂ ਜਾ ਰਹੇ ਸੀ ਮਾਤਾ ਨਾਲ ਬੱਚੇ ਦੇ?
ਇਹ ਕਾਫੀ ਸਾਲਾਂ ਤੋਂ ਜਾਂਦੀ ਹੈ ਜੀ, ਤੀਜੀ ਚੌਥੀ ਕਲਾਸ ਤੋਂ ਜਾਂ ਲੱਗੀ ਹੈ ਜਾਣ।
ਹੂੰ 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 ਤੇ ਹੁਣ ਉਸ ਉਹ- ਉਹਨਾਂ ਦਿਨਾਂ ਤੋਂ ਬਾਅਦ ਤੁਹਾਡਾ ਬੱਚਾ ਘਰੇ ਹੀ ਅ, ਪਿਆ ਇਹਨੂੰ?
ਘਰੇ ਹੀ ਪਿਆ ਜੀ, ਘਰੇ ਹੀ ਹੈ, ਮੈਂ ਵੀ ਘਰੇ ਹਾਂ ਜੀ।
ਅੱਛਾ। ਹਾਂ।
ਇਹਦੀ ਵਿਚਾਰੇ ਦੀ ਫਿਜ਼ੀਓਥੈਰੇਪੀ ਕਰਾ ਕੇ ਲਿਆਉਂਦਾ, ਕਦੇ ਕੁਛ ਕਰਦਾ ਜੀ, ਕਦੇ ਕੁ- ਕੁਛ ਕਰਦਾ, ਮਤਲਬ ਬੱਚਾ ਵੀ ਘਰੇ ਹੈ, ਮੈਂ ਵੀ ਘਰੇ ਹਾਂ ਜੀ।
ਤੁਹਾਡਾ ਬੱਚਾ ਪੜ੍ਹਨ ਦਾ ਹੈ ਅੱਗੇ ਸ਼ੁਰੂ?
ਹਾਂਜੀ, ਅੱਗੇ ਕਾਲਜ ਦੇ ਵਿੱਚ ਇਹਦੀ ਅ, ਭਰੇ ਹੈ ਸਾਨੇ ਕਾਗਜ਼, ਮਤਲਬ ਫੀਸ ਭਰੀ ਹੈ ਜੀ। ਵੀ ਉਹ ਅੱਗੇ ਬੱਚਾ ਪੜ੍ਹਨਾ ਚਾਹੁੰਦਾ, ਵੀ ਜੇ ਕੋਈ ਸੰਸਥਾ ਉਹਨੂੰ ਪੜ੍ਹਾ ਸਕਦੀ ਹੈ ਤਾਂ ਮੈਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦੀ ਹੋਵਾਂਗਾ ਜੀ, ਜੇ ਕੋਈ ਉਹਨੂੰ ਸੰਸਥਾ ਸਾਥ ਦੇ ਕੇ ਪੜ੍ਹਾ ਦੇਵੇ ਜੀ। ਉਹ ਅੱਗੇ ਪੜ੍ਹਨ ਦਾ ਬਹੁਤ ਜ਼ਿਆਦਾ ਸ਼ੌਕੀਨ ਹੈ ਜੀ।
ਤੁਸੀਂ ਇੱਕ ਵਾਰੀ ਆਪਣਾ ਫੋਨ ਨੰਬਰ ਬੋਲ ਦਿਓ ਤਾਂ ਕਿ ਜਿਹੜੇ ਮ, ਚਾਹਵਾਨ ਨੇ ਮਦਦ ਕਰ ਕਰਨਾ ਚਾਹੁੰਦੇ ਨੇ, ਉਹ ਤੁਹਾਡੇ ਨਾਲ ਸੰਪਰਕ ਕਰ ਸਕਣ।
ਅੱਛਾ ਜੀ, ਅਠਾਨਵੇਂ ਇੱਕ ਸੌ ਉਣੰਜਾ ਚੁਹੱਤਰ ਇੱਕ ਸੌ ਸੱਤ ਹੈ ਜੀ। ਅਠਾਨਵੇਂ ਇੱਕ ਸੌ ਉਣੰਜਾ ਚੁਹੱਤਰ ਇੱਕ ਸੌ ਸੱਤ ਹੈ ਜੀ।